ਜਲੰਧਰ ਦੀਆਂ ਜਿਮਨੀ ਚੋਣਾਂ ਹੋਈਆਂ ਤੇ ਹੁਣ ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਨੇ ਤਿਆਰੀ ਖਿੱਚ ਲਈ ਹੈ। ਤਾਂ ਦੱਸ ਦਈਏ ਕਿ ਲਗਾ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਿੱਖ ਸੰਗਤਾਂ ਨੂੰ ਇੱਕ ਵੱਡਾ ਸੁਨੇਹਾ ਲਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਬਾ ਬਕਾਲਾ ਦੇ ਸਾਹਿਬ ਦੇ ਵਿੱਚ ਜਿਹੜਾ ਕਿ ਇੱਕ ਸਿੱਖ ਜਥੇਬੰਦੀਆਂ ਨੇ ਵੱਡਾ ਇਕੱਠ ਕੀਤਾ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਕੱਠ ਹੋਇਆ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਕਿਆ, ਆਵਾਜ਼ ਹੈ ਜਿਹੜੀ ਕਿ ਸਿੱਖ ਜਥੇਬੰਦੀਆਂ ਦੀ ਚੱਕੀ ਗਈ ਤੇ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਵੱਲੋਂ ਸਿੱਖ ਕੌਮ ਨੂੰ ਇਹ ਵੱਡਾ ਸੁਨੇਹਾ ਲਾਇਆ ਗਿਆ। ਤੇ ਉੱਥੇ ਹੀ ਉਹ ਦੂਜੇ ਪਾਸੇ ਉਹਨਾਂ ਨੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਹੁਤ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਜਿਹੜੀਆਂ ਕਿ ਸਿੱਖ ਜਥੇਬੰਦੀਆਂ ਦੇ ਨਾਲ ਇਕੱਤਰ ਹੋ ਕੇ ਐਡਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਕੱਠ ਕੀਤਾ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਆਵਾਜ਼ ਚੱਕੀ। ਧੰਨਵਾਦ ਹੈ ਜਿਹੜਾ ਕਿ ਪਰਿਵਾਰ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਤੇ ਉਹਨਾਂ ਦੇ ਮਾਤਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਿੱਖ ਜਥੇਬੰਦੀਆਂ ਨੂੰ ਇਹ ਵੱਡਾ ਸੁਨੇਹਾ ਲਾਇਆ ਤੇ ਧੰਨਵਾਦ ਕੀਤਾ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਉੱਨੀ ਅਗਸਤ ਨੂੰ ਬਾਬਾ ਬਕਾਲਾ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਪੰਜਾਬ ਦੇ ਵਿੱਚ ਪੰਥਕ ਇਕੱਤਰਤਾ ਸਭ ਤੋਂ ਵੱਡੀ ਹੋਈ ਤੇ ਜਿਸ ਤੋਂ ਬਾਅਦ ਸਿੱਖ ਕੌਮ ਜਿਹੜੀ ਕਿ ਉੱਥੇ ਇਕੱਤਰ ਹੋਣ ਦੇ ਬਾਵਜੂਦ ਜਿਹੜੀ ਕਿ ਸਰਕਾਰਾਂ ਦਾ ਵਿਰੋਧ ਕਰ ਰਹੀਆਂ ਸੀ ਤੇ ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਜਿਹੜਾ ਕਿ ਮੁੱਦਾ ਚੱਕਿਆ ਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਕਿਆ ਗਿਆ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਦਾ ਕਹਿਣਾ ਸੀ ਕਿ ਜਦੋਂ ਆਪਣੀਆਂ ਸਜ਼ਾਵਾਂ ਸਿੱਖ ਜਥੇਬੰਦੀਆਂ ਪੂਰੀਆਂ ਕਰ ਚੁੱਕੀਆਂ ਨੇ ਤਾਂ ਉੱਥੇ ਉਹਨਾਂ ਨੂੰ ਬਾਹਰ ਕੀਤਾ ਜਾਵੇ ਤੇ ਐਨ ਐਸ ਏ ਲਗਾ ਕੇ ਅਸਾਮ ਦੇ ਡਿਬਰੂਗੜ੍ਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਰੱਖਿਆ ਹੋਇਆ ਹੈ ਤੇ ਜਾਣਬੁੱਝ ਕੇ ਸਰਕਾਰਾਂ ਦੇ ਵੱਲੋਂ ਸਿੱਖਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਵਿਰੋਧ ਵੀ ਹੋਇਆ ਤੇ ਉੱਥੇ ਹੁਣ ਮਾਤਾ ਨੇ ਸਿੱਖ ਕੌਮ ਨੂੰ ਵੱਡਾ ਸੁਨੇਹਾ ਲਾ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਹੁਤ ਧੰਨਵਾਦ ਹਾਂ ਕਿ ਜਿਹੜੀਆਂ ਸਿੱਖ ਸੰਗਤਾਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਪਹੁੰਚੀਆਂ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਕੱਤਰਤਾ ਹੋਈ ਤੇ ਜਿਸ ਨੂੰ ਲੈ ਕੇ ਸਿੰਘਾਂ ਨੂੰ ਸੁਨੇਹਾ ਲਾਇਆ ਗਿਆ। ਉਹ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦਾ ਹੋਰ ਕੀ ਕਹਿਣਾ ਹੈ।
ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ, ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ।
ਬਿਲਕੁਲ ਜੀ, ਤੇਰੇ ਪਿਓ ਨਾ, ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਉਹ ਵਾਹ,
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ, ਬਹੁਤ।
ਹਾਂ, ਅਸੀਂ ਤਾਂ ਜਿਉਂ ਜੰਮਿਆ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਫੋਟੋ ਬਣਾਈ ਇੱਕ।
ਜਦੋਂ ਲੰਬਾ ਲੰਬਰਦਾਰ ਗੁਜ਼ਰਿਆ, ਮੈਂ ਨਾ ਬਾਦਲ
ਹਾਂ ਹਾਂ
ਹਾਂ ਹਾਂ ਹਾਂ
ਸਾਹਿਬ ਦੀ ਦਾੜ੍ਹੀ ਉੱਤੇ ਦੇਖੀ, ਮੈਂ ਆਖਿਆ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰੂ ਆਦਾ ਬਾਦਲ ਸਾਹਿਬ ਆ।
ਹਾਂ ਹਾਂ,
ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ
ਹੋਰ ਤਾਂ ਸਿਹਤ
ਅੱਛਾ,
ਵੇਖਿਆ ਬੜਾ।
ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਤੰਦਰੁਸਤ ਕਰੇ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ, ਬਾਦਲ
ਉਸੇ
ਹਾਂ, ਨਹੀਂ
ਨੇ
ਨੇ ਬਣਾਇਆ ਜੀ, ਬਹੁਤ ਕੁਝ ਬਣਾਇਆ।
ਬਣਾਇਆ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ, ਇਹ
ਪੱਕਾ।
ਹਾਂ,
ਵੀ ਗੱਲ ਕੋਈ
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ
ਕੋਈ ਨਹੀਂ, ਕੋਈ
ਹਾਂ,
ਰੱਖਾਂਗੇ।
ਨਹੀਂ ਜੀ।
ਚੰਗਾ ਬਈ। ਵੀ ਗਿੱਦੜਬਾਹਾ ਹਲਕੇ ਜਿਹੜੇ ਹੈਗੇ, ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ, ਤੂੰ ਇਹ ਪੂਰੀ ਜ਼ਿੰਦਗੀ ਸਾਥ ਦੇਣਾ। ਉਹਨਾਂ ਦੇ ਸੀ, ਉਹਨਾਂ ਦੀ ਸੋਚ ਹੀ ਐਸੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ। ਕਰੋਨਾ ਜਦੋਂ ਸੀ ਨਾ, ਮਤਲਬ ਕੋਈ ਲੀਡਰ ਨਹੀਂ ਹੋਣਾ, ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ, ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ, ਕਿਹਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਉਹ ਬੰਦਿਆਂ ਦਾ ਟੈਲੀਫੋਨ ਨੰਬਰ ਲੈਂਦੇ ਸੀ ਤੇ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ। ਜਿਹਨੂੰ ਰੋਟੀ ਦੀ ਲੋੜ ਉੱਥੇ ਘਰੋਂ ਬਣਾ ਕੇ ਭੇਜਦੇ ਸੀ, ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ। ਦੇਖੋ, ਉਹਨਾਂ ਦਰਦ ਸੀ ਲੋਕਾਂ ਪ੍ਰਤੀ। ਹੁਣ ਤੱਕ ਪੁੱਛਦੇ ਹੀ ਨਹੀਂ। ਹੁਣ ਤੱਕ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ। ਅੱਜ ਜਿਹੜੀ ਹਾਲਾਤ ਬਣ ਗਏ ਨਾ, ਪੰਜਾਬ ਕਿਉਂ ਡਿੱਗ ਪਿਆ? ਕਿਉਂ ਆਪਾਂ ਗੱਲਾਂ 'ਚ ਵਿਸ਼ਵਾਸ ਕਰਨ ਲੱਗੇ, ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦੇ, ਤੇ ਹਾਲਾਤ ਆ ਹੋ ਗਈ ਆਪਣੇ। ਹੁਣ ਭਗਵੰਤ ਮਾਨ ਨੇ ਬਰਬਾਦ ਕਰਤਾ, ਉਵੇਂ ਹੀ ਕਾਂਗਰਸ ਨੇ ਕੀਤਾ। ਤੇ ਮੈਂ ਤਾਂ ਗਿੱਦੜਬਾਹੇ ਵਾਲਿਆਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਤੁਸੀਂ ਬਾਦਲ ਸਾਹਿਬ ਦੀ ਪਚਾਨਵੇਂ ਚ ਲਾਜ ਰੱਖੀ ਸੀ ਨਾ ਬਾਈ ਇਲੈਕਸ਼ਨ, ਜਜ਼ਾ ਜੀ ਨੂੰ ਪਤਾ ਬਾਈ ਇਲੈਕਸ਼ਨ ਕਿਵੇਂ ਲੜੀ ਸੀ ਆਪਾਂ, ਉਵੇਂ ਉਵੇਂ ਤੁਸੀਂ ਲਾਜ ਰੱਖਿਓ ਐਤਕੀਂ। ਦੇਖੋ, ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ, ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ। ਅੱਜ ਜਿੱਤਣਾ ਹੀ ਜਿੱਤਣਾ, ਕੁਝ ਮਰਜ਼ੀ ਹੋ ਜਾਏ। ਸਾਰਿਆਂ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਸੰਭਾਲੂੰਗਾ ਹਲਕੇ ਨੂੰ, ਕੋਈ ਟੈਨਸ਼ਨ ਨਹੀਂ ਲਾ ਦਿਓ। ਤੇ ਐਤਕੀਂ ਸ਼ਰਧਾਂਜਲੀ ਦਈਏ ਆਪਾਂ ਉਹਨਾਂ ਨੂੰ, ਦੇਖਣ ਕਿ ਉਹਨੇ ਉਸੇ ਗਿੱਦੜਬਾਹੇ ਹਲਕੇ ਨੇ ਅੱਜ ਰਿਕਾਰਡ ਤੋੜ ਦਿੱਤਾ।